ਧਰਮ ਦਾ ਜਿਹੜਾ ਇੱਕ ਕਾਲਮ ਹੈ, ਉਹ ਬਿਲਕੁਲ ਟੌਪ ਫਸਟ ਦੇ ਉੱਤੇ ਉਹ ਧਰਮ ਦਾ ਜਿਹੜਾ ਇੱਕ ਚ- ਹੈਗਾ ਫਾਰਮ, ਉਹਦੇ ਵਿੱਚ ਉਹ ਸੀਗਾ ਕਿ ਉਹਦੇ ਵਿੱਚ ਜੇ ਤੁਸੀਂ ਸਿੱਖ ਹੋ, ਮੁਸਲਿਮ ਹੋ ਜਾਂ ਐਟਸੈਟਰਾ ਜਾਂ ਮਿਨੋਰਟੀ ਹੋ, ਤੇ ਤੁਸੀਂ ਉੱਥੇ ਯੈਸ ਲਿਖਣਾ ਹੈ। ਜੇ ਤੁਸੀਂ ਹਿੰਦੂ ਹੋ ਤੇ ਉੱਥੇ ਤੁਸੀਂ ਨੋ ਲਿਖਣਾ ਹੈ। ਇਹਨਾਂ ਨੇ ਸਾਰੇ ਦੇ ਸਾਰੇ ਫਾਰਮ ਜਿਹੜੇ ਆ, ਉਹ ਨੋ ਦੇ ਵਿੱਚ ਉਹ ਬਣਵਾ ਕੇ ਤੇ ਉਹ ਸਾਰੇ ਦੇ ਸਾਰੇ ਫਾਰਮ ਜਿਹੜੇ ਆ, ਉਹ ਆਪਣੇ ਕੋਲੇ ਸਬਮਿਟ ਕਰ ਦਿੱਤੇ। ਹੁਣ ਉਹ ਜੇ ਮੇਬੀ ਇਹ ਪੇਰੈਂਟਸ ਨਾ ਜਾਗਦੇ ਜਾਂ ਇਹ ਗੱਲ ਸਾਡੇ ਧਿਆਨ 'ਚ ਨਾ ਆਂਦੀ, ਇਹ ਸਾਰੀਆਂ ਅਪਾਰ ਆਈਡੀਆਂ ਜਿੰਨੀਆਂ ਵੀ ਜਨਰੇਟ ਹੋਣੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਹਿੰਦੂ ਦੇ ਵਿੱਚ ਹੀ, ਚਾਹੇ ਉਹ ਸਿੰਘ ਸੀ, ਚਾਹੇ ਉਹ ਬੱਚਾ ਕੌਰ ਸੀ, ਬੱਚੀਆਂ ਸੀ, ਸਾਰੇ ਦੇ ਸਾਰੇ ਟੋਟਲ ਉਹ ਹਿੰਦੂ ਬਣ ਜਾਣੇ ਸੀ। ਹਾਂਜੀ ਹਾਂਜੀ, ਉਹ ਫਾਰਮ ਇੱਕ ਨਹੀਂ ਜੀ, ਫਾਰਮ ਉਹ ਸਾਡੇ ਕੋਲ ਬੱਚਿਆਂ ਦੇ ਪੇਰੈਂਟਸ ਦੇ ਉਹ ਅੱਠ ਅੱਠ ਦਸ ਦਸ ਫਾਰਮ ਆ ਚੁੱਕੇ ਹੋਏ ਨੇ।
ਭਾਜੀ, ਗੱਲ ਇੱਕ ਹੋਰ ਕਰਨੀ ਹੈ। ਸਾਰੇ ਕੋ- ਸਾਰੇ ਸਕੂਲ ਮੰਗਦੇ ਵੀ ਆਧਾਰ ਕਾਰਡ। ਮੈਨੂੰ ਦੋ ਦਿਨ ਫੋਨ ਆਏ ਨੇ, ਮੇਰੇ ਕੋਲ ਦੁਬਾਰਾ ਮੰਗੇ ਨੇ ਆਧਾਰ ਕਾਰਡ। ਉਹ ਆਧਾਰ ਕਾਰਡ ਇਸੇ ਕਰਕੇ ਮੰਗਦੇ ਵੇ ਦੁਬਾਰਾ।
Sikh, Muslim and etcetera yes, ਫਿਰ ਉਹਨੇ ਕਿਹਾ ਐਂਡ ਹਿੰਦੂ ਨੋ।
ਮੇਰੇ ਕੋਲ ਤਾਂ ਜਿਹੜਾ ਫਾਰਮ ਤੇ ਯੈਸ ਹੀ ਲਿਖਿਆ।
ਸਾਡੇ ਕੋਲ ਸਾਰੇ ਨੋ ਨੇ।
ਉਹਦਾ ਕਿਤੇ ਕਲੈਰਿਟੀ ਸੁਣ ਲਓ, ਉਹ ਸੁਣ ਲਓ, ਹੋ ਸਕਦਾ ਕਿਤੇ
ਰੰਧਾਵਾ ਜੀ, ਪਲੀਜ਼, ਜੇ ਜੇ ਤੁਸੀਂ
ਸਰ, ਆਹ ਤੁਹਾਡਾ ਫਾਰਮ ਹੈ ਜੀ।
ਜੇ ਇੱਕ ਚੀਜ਼ ਨੂੰ ਤੁਸੀਂ ਨੂੰ
ਵੀਰ ਨੇ ਉਹਨੂੰ ਅਪੀਲ ਕਿ ਜਦੋਂ ਵੀ ਤੁਸੀਂ ਅਪਾਰ ਆਈਡੀ ਭਰਨੀ ਹੈ, ਉੱਥੇ ਜ਼ਰੂਰ ਚੈੱਕ ਕਰ ਲਓ ਵੀ ਇੱਥੇ ਗਲਤ ਫਾਰਮ ਤਾਂ ਨਹੀਂ। ਕਿਉਂ ਜੇ ਅਸੀਂ ਜੇ ਅਸੀਂ ਅੱਜ ਗਲਤ ਆਈਡੀ ਭਰਾਂਗੇ, ਕੱਲ ਨੂੰ ਸਾਡੇ ਸਾਰੇ ਬੱਚੇ ਹਿੰਦੂ ਬਣ ਜਾਣਗੇ। ਇਸ ਲਈ ਫਾਰਮ ਭਰਨ ਤੋਂ ਪਹਿਲੇ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ।
ਇੱਕ ਚੀਜ਼ ਸਮਝਾਣਾ, ਇਹ ਆਇਡੈਂਟੀ ਕਾਰਡ ਬਣਾਉਣੇ ਸੀ ਸਕੂਲ?
ਆਇਡੈਂਟੀ ਕਾਰਡ ਬਣਨੇ, ਆਇਡੈਂਟੀ ਕਾਰਡ ਜਦੋਂ ਤੁਸੀਂ ਨੋ ਲਿਖਤਾ, ਉੱਥੇ ਹਿੰਦੂ ਹੈ, ਆਟੋਮੈਟਿਕਲੀ ਹਿੰਦੂ ਹੋ ਗਿਆ। ਅਸੀਂ ਉਹ ਨਹੀਂ ਚਾਹੁੰਦੇ।
ਪਰ ਜੋ ਇਸ ਵੇਲੇ ਜਿਹੜੇ ਪ੍ਰਿੰਸੀਪਲ ਹੈਗੇ ਰੰਧਾਵਾ ਸਾਹਿਬ, ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਜਿਹੜੇ center ਤੋਂ ਇੱਕ
ਜੇ center ਤੋਂ ਵੀ ਆਇਆ, ਮੈਨੂੰ ਨਹੀਂ ਪਤਾ ਕਿੱਥੋਂ ਆਇਆ ਫਾਰਮ, ਉੱਥੇ ਅ, ਆਪਾਂ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ, ਉੱਥੇ ਪੂਰਾ ਸਿੱਖ ਕਾਲਮ ਭਰਿਆ ਜਾਵੇ। ਜੇ ਬੱਚੇ ਨੂੰ ਕਾਲਮ ਭਰਨਾ, ਉੱਥੇ ਸਿੱਖ ਭਰਿਆ ਜਾਵੇ, ਉਹਨੇ ਮਾਪਿਓ ਪੂਰੀ ਅਲਰਟ ਹੋ ਕੇ ਫਾਰਮ ਭਰਨਾ।
ਯੈਸ ਔਰ ਨੋ ਲਿਖਣ ਦੀ ਜ਼ਿਆਦਾ ਜ਼ਰੂਰਤ ਹੈ ਕਿ ਸਿੱਖ ਲਿਖੋ ਨੂੰ
ਉੱਥੇ ਸਿੱਖ ਲਿਖੋ। ਸਿੱਖ ਲਿਖੋ, ਅ, ਸਿੱਖ ਲਿਖ ਕੇ ਟਿਕ ਮਾਰਕ ਕੀਤਾ ਜਾਵੇ। ਅਸੀਂ ਸਮੁੱਚੀ ਸਿੱਖ ਜਨਤਾ ਨੂੰ ਅਪੀਲ ਕਰਦੇ, ਫਾਰਮ ਅਪਾਰ ਜਿਹੜੀ ਆਈਡੀ ਦੇ ਫਾਰਮ ਭਰਨ ਤੋਂ ਪਹਿਲੇ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ, ਉੱਥੇ ਸਿੱਖ ਸ਼ਬਦ ਲਿਖਿਆ ਜਾਵੇ, ਤਾਂ ਹੀ ਸਾਡੀ ਆਇਡੈਂਟੀ ਬਣੇਗੀ ਜੀ।
ਦੇਖੋ, ਇਹ ਤਾਂ ਤੁਸੀਂ ਆਲਰੇਡੀ ਸਾਡੇ ਪੇਰੈਂਟਸ ਦੇ ਕੋਲ ਸਾਰਿਆਂ ਕੋਲ ਮੈਸੇਜ ਆ ਗਏ ਤੁਹਾਡੇ। ਇਹਦੇ ਉੱਤੇ ਤੁਸੀਂ ਜੋ ਵਰਕ ਕਰਨਾ ਸੀ, ਤੁਸੀਂ ਤਾਂ ਕਰਤਾ ਹੈ।
ਇਹਦੇ ਬਾਰੇ ਜਿਹੜਾ ਹੈਗਾ ਨਾ ਕਾਲਮ, ਇਸ ਬਾਰੇ ਕੋਈ ਸਕੂਲ ਵੱਲੋਂ ਮੈਸੇਜ ਨਹੀਂ ਗਿਆ।
ਰਿਕਾਰਡ ਹੈ ਜੀ।
ਸਾਡੇ ਕੋਲ ਉਸ ਚੀਜ਼ ਦਾ, ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ ਨਾ, ਮੈਂ ਮੈਂ ਤੇ ਰਿਕਾਰਡ ਕਰ ਰਿਹਾ ਗੱਲ। ਹਾਂ ਯਾਰ, ਤੁਸੀਂ ਤਾਂ ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਇੱਕ ਸਰਦਾਰ ਹੋ ਕੇ ਤੁਸੀਂ ਆਪਣੀ ਆਪਣੀ ਸਿੱਖੀ ਤੇ ਨਹੀਂ ਕੋਈ ਹੋਰ ਸਿੱਖਾਂ ਦੇ ਸਵਾਮੀ ਸੰਤਾਸ ਕਰੇ, ਗੱਲ ਹੀ ਖਤਮ ਹੋ ਗਈ ਫਿਰ।
ਆਪਣੀ ਜਗ੍ਹਾ ਤੇ ਪੜਦਾ ਪਾਓ ਤੁਸੀਂ ਗੱਲ, ਤੁਸੀਂ ਕਲੈਰਿਟੀ ਕਰੋ।
ਦੱਸਾਂ, ਚੈੱਕ ਤਾਂ ਕਰਨ ਦੀ ਲੋੜ ਹੈ, ਸਾਡੀਆਂ ਆਈ ਵਾਸ਼ ਨਾ ਕਰੋ। ਇਹ ਆਲਰੇਡੀ ਤੁਸੀਂ ਕਰ ਚੁੱਕੇ ਆ।
ਦੇਖੋ,
ਉਹ ਮੈਸੇਜ ਤੁਸੀਂ ਕਲੈਕਸ਼ਨ ਦਾ ਪੁੱਛਣਾ ਚਾਹ ਰਹੇ ਆ ਵੀ ਹਾਂਜੀ, ਇਹ ਜਿਹੜਾ ਲੈਪਸ ਰਹਿ ਗਿਆ, ਤੁਹਾਡੀ ਰਿਸਪੌਂਸਿਬਿਲਟੀ ਕੀ ਬਣੀ?
ਉਹੀ ਤਾਂ ਉਹੀ ਤਾਂ ਪੁੱਛ ਰਿਹਾ ਸਰ।
ਅਸੀਂ ਸਾਰੇ
ਅਸੀਂ ਤੁਹਾਨੂੰ
ਇਹ ਸਰ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਪੰਜਾਬ ਦੇ ਵਿੱਚ ਸਿੱਖਾਂ ਦਾ ਧੋਖਾ।
ਇਹ ਤਾਂ ਬਲੰਡਰ ਹੋ ਗਈ, ਇਹ ਤਾਂ ਰੁਕਦੀ ਨਹੀਂ ਪਈ। ਸਿੰਘ ਸਾਹਿਬ, ਮੈਂ ਕੋਈ ਗਲਤ ਵਰਡ ਤਾਂ ਨਹੀਂ ਕਹਿ ਰਿਹਾ। ਹੁਣ ਗੱਲ ਤਾਂ ਇਹ ਹੈ ਵੀ ਆਪਾਂ ਇਹਦੇ ਤੇ ਅੱਜ ਦੇਖੋ, ਅੱਜ ਅਸੀਂ ਐਮਜੀਐਮ ਦੀ ਗੱਲ ਆਈ, ਠੀਕ? ਅਸੀਂ ਐਮਜੀਐਮ ਆਏ।
ਆ ਆ ਜਿੰਨੇ ਫਾਰਮ ਨੇ ਨਾ ਸਾਡੇ ਕੋਲੇ, ਆ ਸਾਰੇ ਆ ਸਾਡੇ ਕੋਲ ਸਾਰੇ ਪੇਰੈਂਟਸ ਦੇ ਆ ਗਏ ਹੋਏ ਫਾਰਮ।
ਇਹ ਦੇਖੋ ਫਾਰਮ, ਇਹ ਨੋ ਲਿਖਿਆ ਦਾ ਫਾਰਮ।
ਨਹੀਂ, ਯੈਸ।
ਨਹੀਂ।
ਆਰਾਮ ਨਾਲ ਚੈੱਕ ਕਰ ਲਓ, ਕੋਈ ਗੱਲ
ਹੁਣ ਉਹ ਸਾਰੇ ਦੇ ਸਾਰੇ ਫਾਰਮ
ਵਿਦਆਊਟ ਵਾਈਟ ਚੱਲਣੇ।
ਵਾਈਟ ਲੈਣੀ ਜਾਂ ਲਾਈ ਲਈ
ਅਜੇ ਅਜੇ ਵੀ ਕੋਈ ਹੈਗਾ ਤਾਂ ਪੇਪਰ ਦਾ ਹਾਂ ਪਿਆ।
ਨਹੀਂ, ਚਲੋ ਕੋਈ ਗੱਲ
ਕਰੈਕਸ਼ਨ ਲਈ
ਸਰ, ਆਪਣੀ ਹੈਲੋ, ਫਿਰ ਆਪਣੀ ਗਲਤੀ ਨੂੰ ਮੰਨਣਾ ਕਿ ਗਲਤੀ ਆ ਕੀਤੀ ਵਾਲੀ ਆਪਾਂ ਹੁੰਦੀ ਹੈ।
ਚੇਅਰ ਤੇ ਬੈਠੇ ਤੁਹਾਨੂੰ ਗਲਤੀ ਮੰਨਣੀ ਪੈਣੀ ਹੈ।
ਨਹੀਂ, ਮੰਨੀ ਪੈਣੀ ਸਰ, ਗਲਤੀ ਹੈਗੀ ਹੈ। ਹਾਂ, ਮੰਨੀ ਪੈਣੀ ਹੈ। ਅਸੀਂ ਤਾਂ ਅਸੀਂ ਤਾਂ ਸਰ ਜ਼ਬਰਦਸਤੀ ਗਲਤੀ ਨਹੀਂ ਮੰਨਦੇ ਤੁਹਾਨੂੰ।
ਅੱਛਾ, ਇੱਕ ਗੱਲ ਪਲੀਜ਼।
ਚਲੋ ਆਪਾਂ ਬੈਸੀ ਵਾਲਾ ਠੀਕ ਹੈ ਕਿ ਆਪਣੀ ਜਗ੍ਹਾ ਤੇ ਹਾਂ, ਬਿਲਕੁਲ ਠੀਕ ਹੈ।
ਆਪਾਂ ਸਾਰੇ ਆਪਾਂ ਸਾਰੇ ਪੜ੍ਹੇ ਲਿਖੇ ਆ। ਇੱਕ ਸਾਰੇ ਇੱਕ ਜਿਹੜਾ ਜਿਹੜਾ ਹੈਡ ਆਫ the department ਹੋਏਗਾ ਨਾ, ਹੈਡ ਆਫ the institution ਹੋਏਗਾ, ਰਿਸਪੌਂਸਿਬਿਲਟੀ ਉਹਦੀ ਹੈ।
ਉਹਦੀ
ਪੋਜ਼ਿਟਿਵਿਟੀ ਵੀ, ਜੇ ਕੱਲ ਨੂੰ ਕੋਈ ਸਕੂਲ ਕੋਈ ਅਵਾਰਡ ਅਚੀਵ ਕਰਦਾ ਹੈ ਨਾ, ਅਚੀਵ ਕਰਦਾ ਜਾਂਦੇ ਉਹ, ਤੇ ਉਹ ਵੀ ਹੈਡ ਆਫ the department ਨੇ ਉੱਥੇ ਇੰਸਟੀਟਿਊਸ਼ਨ ਦੇ ਹੈਡ ਨੇ ਜਾਣਾ ਹੈ, ਉੱਥੋਂ ਜਾ ਕੇ ਉਹ ਟਰਾਫੀ ਲੈਣੀ ਹੈ ਜਾਂਦੀ ਉਹ। ਤੇ how can you say ਕਿ ਹਾਂ ਵੀ ਮੈਂ ਉਹਨੂੰ ਪੁੱਛਦਾ, ਮੈਂ ਉਹਨੂੰ ਕਰਦਾ ਜਾਂ ਜੇ ਉਹ? It's your responsibility, ਇਹ ਤੁਹਾਡੀ ਰਿਸਪੌਂਸਿਬਿਲਟੀ ਸੀ। ਇਹ ਬੱਚਿਆਂ ਦੇ ਮਾਪੇ ਜਿਹੜੇ ਜਾਗ ਗਏ, ਸ਼ੁਕਰ ਹੈ। ਅਸੀਂ ਤੇ ਇਹਨਾਂ ਨਾਲ ਮੈਂ ਕਹਿੰਦਾ
ਫਾਰਮ ਦੇ ਕੇ
ਕਿਤੇ ਰਹਿ ਗਏ ਤਾਂ ਆਪਾਂ ਇਹਨੂੰ ਕਰੈਕਸ਼ਨ ਇਮੀਡੀਏਟਲੀ ਕਰਾ ਦਿੰਦੇ, ਕੋਈ ਇਸ਼ੂ ਨਹੀਂ ਸਰ, ਰਾਈਟ? ਕੋਈ ਸਾਡਾ ਮੋਟਿਵ ਇਦਾਂ ਦਾ ਨਹੀਂ ਸੀਗਾ। ਅਗਰ ਕੋਈ ਰਹਿ ਗਿਆ ਤਾਂ ਆਪਾਂ ਨੂੰ ਇਮੀਡੀਏਟਲੀ
ਹਾਂਜੀ, ਉੱਪਰੋਂ ਇਹ ਪਾਲਿਸੀ ਚੱਲ ਰਹੀ ਬਹੁਤ ਵੱਡੀ, ਉੱਪਰੋਂ ਕੰਮ ਚੱਲਦਾ ਪਿਆ, ਸਾਰੇ ਸਕੂਲਾਂ 'ਚ ਕਰਨ ਲੱਗੇ ਇਦਾਂ ਇਹ।
ਇਹ ਸਰ ਰਹੇ ਰਹੇ ਸਾਰੇ।
ਹਾਂ, ਨਾਲ ਰਲੇ ਪਏ ਨੇ। ਸਭ ਨਾਲ ਰਲੇ ਪਏ ਨੇ, ਬਿਲਕੁਲ ਉਹੀ ਚੀਜ਼ ਆ। ਉਹ ਸਾਡੇ ਸਾਡੇ ਤੋਂ ਮੰਗੇ ਸਾਰੇ ਡਾਕੂਮੈਂਟ ਦੁਬਾਰਾ।
ਹੋਰ ਇਹਦਾ ਪ੍ਰੋਸੈਸ ਕੀ ਸੀ? ਅੱਛਾ, ਹੋਰ ਇਹਦਾ ਕੀ ਪ੍ਰੋਸੈਸ ਸੀ?
ਰਹਿ ਕੀ ਗਿਆ, ਦੱਸੋ ਜੀ?
ਹੋਰ ਕੀ ਰਹਿ ਗਿਆ?
ਭਰਾ ਕੇ ਸਰ ਫਾਰਮ ਭੇਜ ਦਿਓ center ਨੂੰ, ਫਾਰਮ ਭੇਜ ਦਿਓ, ਹਿੰਦੂ ਬਣ ਕੇ ਸਾਰੇ ਆਪਾਂ।
ਸਾਰੇ ਫਾਰਮ ਭਰੇ ਗਏ, ਸਾਰਾ
ਪੇਰੈਂਟਸ ਦੇ
ਇਹ ਛੋਟੀ ਜਿਹੀ।
ਸਰ, ਕੀ ਮੈਟਰ ਕੀ ਜਿਹੜਾ ਸਕੂਲ ਪਹੁੰਚੇ ਤੁਸੀਂ, ਕੀ ਮੈਟਰ ਸਾਰਾ ਕੀ
ਪਹਿਲਾਂ ਤਾਂ ਜਿੰਨੇ ਸਾਰੇ ਵਿਊਅਰਸ ਸਾਰੇ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਨੂੰ ਦੇਖ ਰਹੇ ਜਾਂ ਸੁਣ ਰਹੇ ਆ, ਅਸੀਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਮਸਲਾ ਬਣਿਆ, ਇਹ ਮਸਲਾ ਸ਼ੁਕਰ ਹੈ ਉਸ ਵਾਹਿਗੁਰੂ ਪਰਮਾਤਮਾ ਦਾ ਕਿ ਜਿਹੜੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ, ਇਹਨਾਂ ਨੇ ਇਸ ਚੀਜ਼ ਨੂੰ ਜਿਹੜਾ ਉਹ ਸਾਡੇ ਕੋਲ ਇਸ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਹੈ ਇੱਕ ਅਪਾਰ ਆਈਡੀ, ਕਿਉਂਕਿ ਇਹ ਇੱਕ center ਤੋਂ ਇੰਸਟਰਕਸ਼ਨ ਹੈ ਸਾਰੇ ਸਕੂਲਾਂ ਨੂੰ ਜਿਹੜੇ ਵੀ ਸੀਬੀਐਸਈ ਨਾਲ ਜਾਂ ਉਹਨਾਂ ਦੇ ਸਾਰਿਆਂ ਨਾਲ ਅ, ਜੁੜੇ ਨੇ ਵੀ ਤੁਸੀਂ ਉਹ ਆਈਡੀਆਂ ਜਨਰੇਟ ਕਰਨੀਆਂ। ਹੁਣ ਉਹ ਆਈਡੀਆਂ ਦੇ ਵਿੱਚ ਇੱਕ ਸ- ਧਰਮ ਦਾ ਜਿਹੜਾ ਇੱਕ ਕਾਲਮ ਹੈ, ਉਹ ਬਿਲਕੁਲ ਟੌਪ ਫਸਟ ਦੇ ਉੱਤੇ ਉਹ ਧਰਮ ਦਾ ਜਿਹੜਾ ਇੱਕ ਚੈ- ਹੈਗਾ ਫਾਰਮ, ਉਹਦੇ ਵਿੱਚ ਉਹ ਸੀਗਾ ਕਿ ਉਹਦੇ ਵਿੱਚ ਜੇ ਤੁਸੀਂ ਸਿੱਖ ਹੋ, ਮੁਸਲਿਮ ਹੋ ਜਾਂ ਐਟਸੈਟਰਾ ਜਾਂ ਮਿਨੋਰਟੀ ਹੋ, ਤੇ ਤੁਸੀਂ ਉੱਥੇ ਯੈਸ ਲਿਖਣਾ ਹੈ। ਜੇ ਤੁਸੀਂ ਹਿੰਦੂ ਹੋ ਤੇ ਉੱਥੇ ਤੁਸੀਂ ਨੋ ਲਿਖਣਾ ਹੈ। ਇਹਨਾਂ ਨੇ ਸਾਰੇ ਦੇ ਸਾਰੇ ਫਾਰਮ ਜਿਹੜੇ ਆ ਉਹ ਨੋ ਦੇ ਵਿੱਚ ਉਹ ਬਣਵਾ ਕੇ ਤੇ ਉਹ ਸਾਰੇ ਦੇ ਸਾਰੇ ਫਾਰਮ ਜਿਹੜੇ ਉਹ ਆਪਣੇ ਕੋਲੇ ਸਬਮਿਟ ਕਰ ਲਏ। ਹੁਣ ਉਹ ਜੇ ਮੇਬੀ ਇਹ ਪੇਰੈਂਟਸ ਨਾ ਜਾਗਦੇ ਜਾਂ ਇਹ ਗੱਲ ਸਾਡੇ ਧਿਆਨ 'ਚ ਨਾ ਆਂਦੀ, ਇਹ ਸਾਰੀਆਂ ਅਪਾਰ ਆਈਡੀਆਂ ਜਿੰਨੀਆਂ ਵੀ ਜਨਰੇਟ ਹੋਣੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਹਿੰਦੂ ਦੇ ਵਿੱਚ ਹੀ, ਚਾਹੇ ਉਹ ਸਿੰਘ ਸੀ, ਚਾਹੇ ਉਹ ਬੱਚਾ ਕੌਰ ਸੀ, ਬੱਚੀਆਂ ਸੀ, ਸਾਰੇ ਦੇ ਸਾਰੇ ਟੋਟਲ ਉਹ ਹਿੰਦੂ ਬਣ ਜਾਣੇ ਸੀ।
ਦਿਖਾ ਸਕਦੇ ਹੋ?
ਹਾਂਜੀ ਹਾਂਜੀ ਉਹ ਫਾਰਮ ਇੱਕ ਨਹੀਂ ਜੀ, ਫਾਰਮ ਉਹ ਸਾਡੇ ਕੋਲ ਬੱਚਿਆਂ ਦੇ ਪੇਰੈਂਟਸ ਦੇ ਉਹ ਅੱਠ ਅੱਠ ਦਸ ਦਸ ਫਾਰਮ ਆ ਚੁੱਕੇ ਹੋਏ ਨੇ।
ਸਾਰੇ ਸਾਰੇ ਬੱਚੇ ਸਾਨੂੰ ਫਾਰਮ ਭੇਜ ਰਹੇ।
ਸਾਰਿਆਂ ਦੇ ਉੱਤੇ ਨੋ ਲਿਖਿਆ। ਇਹ ਸਿਰਫ ਆਪਣੇ ਆਪ ਨੂੰ ਆਪਣੀ ਸਕਿਨ ਸੇਵ ਕਰਨ ਦੇ ਲਈ ਇੱਕ ਫਾਰਮ ਸਾਡੇ ਅੱਗੇ ਲਿਆ ਕੇ ਉਹਨੂੰ ਯੈਸ ਵਾਲਾ ਲਿਆ ਕੇ ਰੱਖਤਾ ਹੈ। ਮੈਂ ਇਹਨਾਂ ਨੂੰ ਹੁਣ ਇਹੀ ਕਿਹਾ ਵੀ ਮੈਂ ਕਿਹਾ ਤੁਸੀਂ ਆਪਣੇ ਸਾਰੇ ਜਿਹੜੇ ਫਾਰਮ ਨੇ, ਉਹ ਜਿਹੜੇ ਫਾਰਮ ਨੇ ਉਹਨਾਂ ਨੂੰ ਤੁਸੀਂ
ਅੱਛਾ, ਟੋਟਲ ਆਫ ਸਟੂਡੈਂਟਸ ਕਿੰਨੇ ਹੈਗੇ ਨੇ?
ਟੋਟਲ ਸਾਰੀ ਟੋਟਲ ਸਟਰੈਂਥ ਸਕੂਲ ਦੀ।
ਕਾਰਨ ਕੀ ਹੈ, ਕਿਉਂ, ਵਜ੍ਹਾ ਕੀ ਹੈ?
ਹਾਂ, ਇਹ ਗੱਲ ਅਸੀਂ ਇਹੀ ਸਵਾਲ ਆਪਣੇ ਪ੍ਰਿੰਸੀਪਲ ਰੰਧਾਵਾ ਨੂੰ ਪਾਇਆ ਸੀ ਵੀ ਇਹ ਜਾਂ ਤੇ ਜਾਣਬੁੱਝ ਕੇ ਹੈ ਤੇ ਜਾਂ ਅਣਜਾਣੇ ਚ ਹੈ। ਹੁਣ ਉਹ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਹੈ, ਉਹਨੂੰ ਉਹਨਾਂ ਨੇ ਗਲਤੀ ਨੂੰ ਆਪਣੀ ਨੂੰ ਉਹ ਕਹਿੰਦੇ ਅਸੀਂ ਆਪਣੇ ਆਪ ਅਹ, ਮੰਨਦੇ ਹਾਂ ਤੇ ਗਲਤੀ ਨੂੰ ਅਸੀਂ ਉਹ ਰੈਕਟੀਫਾਈ ਕਰਦੇ ਹਾਂ। ਅਸੀਂ ਉਹ ਕਰੈਕਸ਼ਨ ਵਾਸਤੇ ਸਾਰੇ ਪੇਰੈਂਟਸ ਦੇ ਕੋਲੋਂ।
ਮੇਰੀ ਸਿੰਘ ਸਾਹਿਬ, ਇੱਕ ਗੱਲ ਹੋਰ ਹੈਗੀ, ਜਿਹੜੇ ਫਾਰਮ ਇਹਨਾਂ ਨੇ ਦਿੱਤੇ ਹੈਗੇ ਆ ਬੱਚਿਆਂ ਨੂੰ ਜਾਂ ਕਿੱਥੋਂ ਕਿੱਥੋਂ ਆਏ, ਕਿੱਥੋਂ ਨੇ? ਇਹ ਇਹਨਾਂ ਨੇ ਆਪ
ਇਹਨਾਂ ਦੇ ਆਪ ਦੇ ਪ੍ਰਿੰਟ, ਆਪ ਦੇ ਸਕੂਲ ਦੇ ਫਾਰਮ ਹੈ ਇਹਨਾਂ ਦੇ।
ਆਪ ਪ੍ਰਿੰਟ ਆਊਟ ਕੀਤੇ ਆ।
ਇੱਕ ਕਰੈਕਸ਼ਨ ਦਾ ਮੈਸੇਜ ਵੀ ਕਹਿੰਦੇ ਸਕੂਲ ਵਾਲੇ।
ਕਰੈਕਸ਼ਨ ਦਾ ਮੈਸੇਜ ਇਹੀ ਆਇਆ ਨਾ, ਜਦੋਂ ਇਹ ਗੱਲ ਜਦੋਂ ਸਾਰੇ ਪਾਸੇ ਸਾਰੇ ਪੇਰੈਂਟਸ ਦੇ ਕੋਲ ਸਾਰੀਆਂ ਅਹ, ਆਪਣੀਆਂ ਇਹਨਾਂ ਇਹਨਾਂ ਨੇ ਪੇਰੈਂਟਸ ਗਰੁੱਪ ਦੇ ਜਦੋਂ ਮੈਸੇਜ ਕੀਤਾ ਤਾਂ ਉਹਦੇ ਵਿੱਚ ਇਹਨਾਂ ਨੂੰ ਵੀ ਪਤਾ ਲੱਗਾ, ਹੋਰ ਪੇਰੈਂਟਸ ਨੇ ਵੀ ਇਹਨਾਂ ਨੂੰ ਅਪਰੋਚ ਕਰਨੀ ਸ਼ੁਰੂ ਕਰਤੀ ਵੀ ਤੁਸੀਂ ਆਹ ਕੀ ਕਰ ਦਿੱਤਾ ਹੈ।
ਕਿੰਨੇ ਪੇਰੈਂਟਸ ਸੀਗੇ ਟੋਟਲ?
ਉਸ ਹਾਂਜੀ?
ਕਿੰਨੇ ਪੇਰੈਂਟਸ ਦਿੱਤੇ ਗਏ ਫਾਰਮ?
ਸਾਰੇ ਟੋਟਲ ਸਕੂਲ ਦੀ ਜਿੰਨੀ ਸਟਰੈਂਥ ਹੈ, ਸਾਰਿਆਂ ਦੇ ਫਾਰਮ ਪੱਕੇ ਪ੍ਰਿੰਟ ਹੀ ਨੋ ਦੇ ਵਿੱਚ ਕਰ ਦਿੱਤੇ, ਗੱਲ ਖਤਮ ਵੀ ਇਹ ਨੋ ਹੀ ਹੈ।
ਪੱਕੇ ਪ੍ਰਿੰਟ ਹੀ ਕਰਦੇ ਨੋ।
ਇਹ ਰਿਕੁਆਇਰਮੈਂਟ
ਇਹ ਕਰਨ ਦਾ ਕਾਰਨ ਕੀ ਹੈ? ਕਿ ਮੈਂ ਜਾਣਨਾ ਚਾਹੁੰਦਾ ਕਰਨ ਦਾ ਕਾਰਨ ਕੀ ਹੈ ਕਿ ਸਿੱਖਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ?
ਅਸਲ 'ਚ ਸਹੀ ਮਾਇਨਿਆਂ 'ਚ ਨਾ ਸਿੱਖੀ ਨੂੰ, ਸਿੱਖੀ ਦੀ ਇੱਕ ਜਿਹੜੀ ਅ, ਆਪਾਂ ਕਹਿੰਦੇ ਆ ਨਾ ਵੀ ਅਸੀਂ ਘੱਟ ਗਿਣਤੀਆਂ, ਉਹਦੀ ਗਿਣਤੀ ਨੂੰ ਹੋਰ ਘਟਾਉਣ ਵਾਸਤੇ, ਮਤਲਬ ਸਾਰੀ ਜਿੰਨੀ ਆਉਣ ਵਾਲੀ ਅਗਲੀ ਜਨਰੇਸ਼ਨ ਹੈ, ਉਹਨਾਂ ਸਾਰਿਆਂ ਦੀ ਆਈਡੀਆਂ ਦੇ ਵਿੱਚ ਉਹ ਹਿੰਦੂ ਧਰਮ ਲਿਖਿਆ ਜਾਏਗਾ। ਇਹੀ ਤਾਂ ਜਿਹੜੀ center ਜਾਂ ਆਰਐਸਐਸ ਜਾਂ ਬੀਜੇਪੀ ਜਿਹੜੀ ਉਹ ਕਰਦੀ ਆ ਰਹੀ ਹੈ, ਉਹ ਇਹੀ ਤਾਂ ਕਰਦੀ ਆ ਰਹੀ ਹੈ ਸਿੱਖਾਂ ਨਾਲ। ਉਹੀ ਸਿੱਖਾਂ, ਹੁਣ ਵੇਖੋ ਸਭ ਤੋਂ ਵੱਡੀ ਗੱਲ, ਇਹ ਸਿੱਖ ਇੰਸਟੀਟਿਊਸ਼ਨ ਹੈ, ਇਹ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ, ਤੇ ਜੇ ਇਹਨਾਂ ਸਕੂਲਾਂ ਦੇ ਵਿੱਚ ਹੀ ਇਹ ਕੁਝ ਹੋਣਾ ਹੈ, ਚਾਹੇ ਉਹ ਲੈਕ ਆਫ ਮੈਂ ਕਹਿੰਦਾ ਇਹਦੀ ਅਵੇਅਰਨੈਸ ਕਹਿ ਲਓ, ਇਹਦੀ ਨੈਗਲੀਜੈਂਸੀ ਕਹਿ ਲਓ ਜਾਂ ਜੇ ਉਹ, ਪਰ ਸਾਡੀ ਸਿੱਖੀ ਦਾ ਤਾਂ ਘਾਣ ਹੋ ਗਿਆ ਨਾ। ਸਾਡੀ ਸਿੱਖੀ ਦੀ ਗਿਣਤੀ ਤਾਂ ਅਸੀਂ ਆਪਣੇ ਆਪ ਹੀ ਘਟਾਉਂਦੇ ਆ ਗਏ। ਉਹੀ ਗੱਲ ਦੇ ਉੱਤੇ ਅਸੀਂ ਪਹਿਰਾ ਦਿੰਦਿਆਂ ਹੋਇਆਂ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪੰਜਾਬ ਦੇ ਸਾਰੇ ਜਿੰਨੇ ਸਕੂਲ ਨੇ, ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ। ਜਿੰਨੇ ਵੀ ਇਹ ਹਰਕਤ ਕੀਤੀ, ਫਿਰ ਉਹ ਸਕੂਲ ਦਾ ਗੇਟ ਜਿਹੜਾ ਹੈ, ਉਹ ਪਰਮਾਨੈਂਟ ਸੀਲਾਂ ਲਾ ਕੇ ਹੀ ਬੰਦ ਕਰਾਵਾਂਗੇ। ਇਹਨਾਂ ਦੇ ਇਦਾਂ ਦੇ ਸਕੂਲ ਚੱਲਣ ਨਹੀਂ ਦਿਆਂਗੇ।
ਹੁਣ ਹੈਡ ਆਫ ਡਿਪਾਰਟਮੈਂਟ ਜਿਹੜਾ ਹੈਗਾ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਹੈ?
ਜਿਹੜਾ- ਜਿਹੜਾ ਇਸ਼ੂ ਹੋਇਆ।
ਹੁਣ ਜਿਹੜਾ ਪ੍ਰਿੰਸੀਪਲ ਹੈ ਜੀ, ਉਹ ਕਹਿੰਦਾ ਵੀ ਅਸੀਂ ਜਿਹੜੇ ਉਹਦੇ ਚ ਨਾ ਇੱਕ ਮਾਈਨਰ ਕਰੈਕਸ਼ਨ।
ਦਿਖਾ ਦੇ।
ਹਾਂ, ਸਾਰੇ ਨੋ ਹੈ ਜੀ।
ਫਾਰਮ ਦਿਖਾ ਦਿਓ।
ਆ ਜਿੰਨੇ ਜਿੰਨੇ ਫਾਰਮ ਹੈ ਆ ਸਾਰੇ ਆ ਆ ਪੰਜਵੀਂ ਦਾ ਹੁਣ ਡੀ ਕਲਾਸ ਦਾ ਬੱਚਾ ਹੈ, ਉਹਦਾ ਵੀ ਉਹਨੇ ਪੇਰੈਂਟਸ ਨੇ ਪਾਇਆ, ਉਹ ਵੀ ਹੈ, ਉਹ ਵੀ ਨੋ ਹੈ, ਉਹ ਵੀ ਨੋ ਹੈ।
ਹੁਣ ਦੇਖੋ ਪ੍ਰਿੰਸ ਹੁਣ ਜਿਹੜਾ ਪ੍ਰਿੰਸੀਪਲ ਦਾ ਜਿਹੜਾ ਹੈਗਾ, ਉਹਨੇ ਉਹਦਾ ਜਿਹੜਾ ਇਹਦਾ ਸੋਲੂਸ਼ਨ ਹੈ, ਜਿਹੜਾ ਐਕਚੁਅਲ ਸੋਲੂਸ਼ਨ ਹੈ, ਉਹ ਇਹ ਹੈ ਕਿ ਇਹਦੇ 'ਚ ਜਿਹੜੀ ਉਹ ਮਾਈਨਰ ਕਰੈਕਸ਼ਨ ਵਾਲਾ ਜਿਹੜਾ ਫਾਰਮ ਭਰ ਕੇ ਉਹ ਵੀ ਉਹ ਵੀ ਕੰਪੀਟੈਂਟ ਜਿਹੜਾ ਉਹ ਸਕੂਲ ਹੀ ਹੈ, ਹੈੱਡ ਆਫ ਦਾ ਜਿਹੜਾ ਇੰਸਟੀਟਿਊਸ਼ਨ ਹੈ ਪ੍ਰਿੰਸੀਪਲ, ਉਹੀ ਕੰਪੀਟੈਂਟ ਹੈ, ਉਹੀ ਆਪਣੇ ਵੱਲੋਂ ਕਰੈਕਸ਼ਨ ਦੇ ਫਾਰਮ ਨਾਲ ਲਾ ਕੇ ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਉਹ ਠੀਕ ਕਰਾਏਗਾ।
ਕਿੰਨੇ ਬੱਚਿਆਂ ਨੂੰ ਇਹ ਦੇ ਚੁੱਕੇ ਨੇ?
ਮੇਰਾ ਨਾਮ ਹੈਗਾ ਜੀ ਗੁਰਨਾਮ ਸਿੰਘ।
ਤੁਹਾਡਾ ਨਾਮ ਕੀ ਹੈ ਜੀ?
ਗੁਰਨਾਮ ਸਿੰਘ।
ਤੁਹਾਡੇ ਬੱਚੇ?
ਬੱਚੇ ਮੇਰਾ ਸਹਿਜਦੀਪ ਸਿੰਘ ਪੰਜ ਡੀ ਇੱਥੇ ਪੜ੍ਹਦਾ।
ਡਿਟੇਲ ਦੱਸੋ।
ਤੇ ਪਹਿਲੇ ਤਾਂ ਮੈਂ ਅਪਾਰ ਆਈਡੀ ਬਣਾਉਣ ਦੇ ਹੱਕ 'ਚ ਨਹੀਂ ਸੀਗਾ, ਫਿਰ ਇਹਨਾਂ ਦੇ ਟੀਚਰਸ ਨੇ ਜ਼ੋਰ ਪਾਇਆ ਤਾਂ ਮੈਂ ਕੰਸੈਂਟ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੁਲਾ ਲੈਂਦੇ ਹਾਂ। ਫਿਰ ਕੱਲ ਸ਼ਾਮ ਨੂੰ ਸਾਨੂੰ ਪਤਾ ਲੱਗਾ ਪੇਰੈਂਟਸ ਮੈਸੇਜ ਦੇ ਵਿੱਚ ਵੀ ਇੱਕ ਕਾਲਮ ਹੈ, ਉਹਦੇ ਵਿੱਚ ਨੋ ਭਰਿਆ ਜਾ ਰਿਹਾ, ਸਾਰੇ ਹਿੰਦੂ ਸ਼ੋਅ ਕੀਤੇ ਜਾ ਰਹੇ ਆ। ਤੇ ਸਵੇਰੇ ਮਾਰਨਿੰਗ ਮੈਂ ਨੌਂ ਵਜੇ ਪ੍ਰਿੰਸੀਪਲ ਸਰ ਕੋਲ ਆਇਆ ਸੀਗਾ ਤੇ ਮੈਂ ਇਹਨਾਂ ਨੂੰ ਇਸ ਕਨਸੈਪਟ ਤੇ ਪੁੱਛਿਆ ਸੀਗਾ, ਮੈਂ ਕਿਹਾ ਇੱਕ ਪੰਜ ਡੀ ਪੂਰੀ ਕਲਾਸ ਆ, ਪੂਰਾ ਪੀਡੀਐਫ ਆ ਮੇਰੇ ਕੋਲ ਪੰਜ ਡੀ ਦਾ, ਇਹਦੇ ਸਾਰੇ ਜਿੰਨੇ ਬੱਚੇ ਆ ਇਹ ਸਾਰੇ ਨੋ ਕਿੱਦਾਂ? ਮਤਲਬ ਇਹਨਾਂ ਨੇ ਮੈਨੂੰ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਦਿੱਤੀ। ਮੈਨੂੰ ਕਹਿੰਦੇ ਵੀ ਤੇਰੇ ਬੱਚੇ ਦੀ ਅਸੀਂ ਅਪਾਰ ਆਈਡੀ ਕੈਂਸਲ ਕਰ ਦਿੰਦੇ। ਮੈਂ ਕਿਹਾ ਮੇਰੇ ਬੱਚੇ ਦੀ ਅਪਾਰ ਆਈਡੀ ਨਹੀਂ ਬਣਾਉਣੀ। ਤੇਰੇ ਤੇਰੇ ਬੱਚੇ ਦੀ ਕੈਂਸਲ ਕਰ ਦੇ, ਭਾਵੇਂ ਸੁਪਰੀਮ ਕੋਰਟ ਆ ਜੇ, ਮੇਰੇ ਸਾਈਨਾਂ ਤੋਂ ਬਿਨਾਂ ਅਪਾਰ ਆਈਡੀ ਨਹੀਂ ਬਣੂਗੀ ਤੇ ਬਾਕੀਆਂ ਦਾ ਤੈਨੂੰ ਕੋਈ ਲੈਣਾ ਦੇਣਾ ਨਹੀਂ। ਮੈਂ ਕਿਹਾ ਸਾਰੇ ਸਾਡੇ ਸਿੱਖ ਬੱਚੇ ਆ ਤੇ ਸਾਨੂੰ ਬਾਕੀਆਂ ਨਾਲ ਵੀ ਲੈਣਾ ਦੇਣਾ ਹੈਗਾ ਵੀ ਸਿੱਖ ਹਿੰਦੂ ਕਿੱਦਾਂ ਹੋ ਗਏ?
ਇਹ ਵਾਲੀ ਗੱਲ ਤੁਹਾਨੂੰ ਸਕੂਲ ਦੇ ਪ੍ਰਿੰਸੀਪਲ
ਪ੍ਰਿੰਸੀਪਲ ਨੇ ਕਹੀ ਮਾਰਨਿੰਗ ਦੇ ਵਿੱਚ ਮੈਨੂੰ, ਤੇ ਇਹ ਫਿਰ ਮੈਂ ਚਲਾ ਗਿਆ ਆਪਣੇ ਬੱਚੇ ਦੀ ਕੈਂਸਲ ਕਰਵਾ ਕੇ। ਉਸ ਤੋਂ ਬਾਅਦ as a member of Sikh ਤਾਲਮੇਲ ਕਮੇਟੀ ਮੈਂ ਫਿਰ ਚੱਡਾ ਸਾਹਿਬ ਨਾਲ ਅਪਰੋਚ ਕੀਤੀ, ਵਿੱਕੀ ਭਾਈ ਨਾਲ ਅਪਰੋਚ ਕੀਤੀ ਵੀ ਆਹ ਇੱਕ ਪ੍ਰੋਬਲਮ ਬੜੀ ਵੱਡੀ ਆ। ਇਸ ਤੋਂ ਬਾਅਦ ਨਾ ਵੀ ਜਦੋਂ ਮੈंने ਪੇਰੈਂਟਸ ਗਰੁੱਪ 'ਚ ਇੱਕ ਮੈਸੇਜ ਪਾਇਆ ਵੀ ਆਪਣਾ ਜਿਹੜੇ ਆਪਣੇ ਜਿਹੜੇ ਹੈਗੇ ਆ ਬੱਚੇ ਸਿੱਖ ਬੱਚਿਆਂ ਦੇ ਨੋ ਆ, ਤੁਸੀਂ ਜਾ ਕੇ ਗੱਲ ਕਰੋ, ਕਿਉਂਕਿ ਪ੍ਰਿੰਸੀਪਲ ਸਰ ਕਹਿੰਦੇ ਆ ਵੀ ਪੇਰੈਂਟਸ ਆਣ ਮੇਰੇ ਕੋਲ, ਵੀ ਤੁਸੀਂ ਆਪਣਾ ਆਪਣਾ ਮੈਟਰ ਰੱਖੋ। ਉਸ ਤੋਂ ਬਾਅਦ ਮੈਨੂੰ ਫਿਰ ਇੱਕ ਪੇਰੈਂਟਸ ਦਾ ਆਇਆ, ਉਹ ਐਲਕੇਜੀ ਦਾ ਬੱਚਾ, ਉਹਦੇ ਵੀ ਸਾਰੇ ਬੱਚੇ ਇਦਾਂ ਹੀ ਆ ਨੋ। ਮਤਲਬ ਮੈਂ ਇਹਨਾਂ ਨੂੰ ਇਹੀ ਪੁੱਛਦਾ ਵੀ ਬਾਈ ਮਿਸਟੇਕ ਦੋ ਬੱਚੇ ਹੋ ਸਕਦੇ, ਚਾਰ ਬੱਚੇ ਹੋ ਸਕਦੇ, ਪੰਜ ਬੱਚੇ ਹੋ ਗਏ, ਸਾਰਾ ਕਿੱਦਾਂ ਹੋ ਗਿਆ ਜੀ? ਪੰਜ ਡੀ ਸਾਰੀ ਕਿੱਦਾਂ ਹੋ ਗਈ? ਐਲਕੇਜੀ ਵਿੰਗ ਸਾਰਾ ਕਿੱਦਾਂ ਹੋ ਗਿਆ? ਵੀ ਟੋਕ ਕੇ ਦੇਖਦੇ ਪਏ ਹੋ ਸਿੱਖਾਂ ਨੂੰ ਤੁਸੀਂ ਵੀ ਸਿੱਖ ਜਿੰਦੇ ਕੇ ਮਰ ਗਏ। ਗੱਲ ਇਹੀ ਹੈਗਾ ਨਾ ਵਿੱਚ। ਪ੍ਰੋਬਲਮ ਇਹ ਆ ਵੀ ਪਹਿਲੀ ਗੱਲ ਤਾਂ ਇਹ ਕੰਪਲਸਰੀ ਹੈ ਨਹੀਂ ਅਪਾਰ ਆਈਡੀ, ਤੇ ਜੇ ਕੰਪਲਸਰੀ ਹੈ ਨਹੀਂ ਤਾਂ ਤੁਸੀਂ ਬੱਚਿਆਂ ਨੂੰ ਫੋਰਸ ਕਿਉਂ ਕਰਦੇ ਹੋ? ਦੂਜੀ ਗੱਲ, ਆਹ ਕਾਲਮ ਦੀ ਮਿਸਟੇਕ ਨਹੀਂ ਹੋਣੀ ਚਾਹੀਦੀ, ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਇਸ ਅਪਾਰ ਆਈਡੀ ਦੇ ਨਾਲ ਪੈਨ ਕਾਰਡ ਜੁੜਨਾ ਬੱਚੇ ਦਾ, ਅੱਗੋਂ ਆਧਾਰ ਕਾਰਡ ਜੁੜਨਾ, ਉਹਦੇ ਸਰਟੀਫਿਕੇਟ ਜੁੜਨੇ ਆ, ਤੇ ਐਜ਼ ਏ ਉਹ ਹਿੰਦੂ ਹੋ ਗਿਆ ਤੇ ਪੇਰੈਂਟਸ ਵੀ ਹਿੰਦੂ ਹੋ ਗਏ।
ਤੁਹਾਡੇ ਨਾਲ ਹੀ ਹੋਇਆ ਕਿ
ਨਹੀਂ ਜੀ, ਪੂਰੀ ਪੰਜ ਡੀ ਵਿੰਗ ਦੀ ਪੂਰੇ ਬੱਚੇ,
ਸਾਰੇ ਬੱਚਿਆਂ ਨੂੰ ਮਤਲਬ ਹਿੰਦੂ ਲਿਖ ਦਿੱਤਾ ਗਿਆ?
ਸਾਰੇ ਜਿੰਨੇ ਸਿੱਖ ਆ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਮੈਟਰ ਹੈ? ਕਿਹੜੇ ਮੈਟਰ ਨੂੰ ਲੈ ਕੇ ਅੱਜ ਤੁਸੀਂ ਸਕੂਲ ਦੇ ਵਿੱਚ ਆਏ ਹੋ ਤੇ ਕੀ ਪੂਰਾ ਵਿਸ਼ਾ ਕੀ ਹੈ?
ਨਹੀਂ ਨਹੀਂ, ਵਿਸ਼ਾ ਤਾਂ ਚਲੋ ਤੁਸੀਂ ਅੱਗੇ ਪਹਿਲੇ ਸਾਰਾ ਪਤਾ ਲੱਗ ਗਿਆ। ਮੈਂ ਜਿਹੜੇ ਪੰਜਾਬ ਦੇ ਸਮੂਹ ਜਿਹੜੇ ਆਪਣੇ ਸਕੂਲਾਂ ਦੇ ਬੱਚੇ ਜਾਂ ਸਾਡੇ ਪ- ਪ- ਹੈਗੇ ਨੇ ਸਿੱਖ ਵੀਰ ਨੇ, ਉਹਨੂੰ ਅਪੀਲ ਕਿ ਜਦੋਂ ਵੀ ਤੁਸੀਂ ਅਪਾਰ ਆਈਡੀ ਭਰਨੀ ਹੈ, ਉੱਥੇ ਜ਼ਰੂਰ ਚੈੱਕ ਕਰ ਲਓ ਵੀ ਇੱਥੇ ਗਲਤ ਫਾਰਮ ਤਾਂ ਨਹੀਂ, ਕਿਉਂ ਜੇ ਅਸੀਂ ਜੇ ਅਸੀਂ ਅੱਜ ਗਲਤ ਆਈਡੀ ਭਰਾਂਗੇ, ਕੱਲ ਨੂੰ ਸਾਡੇ ਸਾਰੇ ਬੱਚੇ ਹਿੰਦੂ ਬਣ ਜਾਣਗੇ। ਇਸ ਲਈ ਫਾਰਮ ਭਰਨ ਤੋਂ ਪਹਿਲੇ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ।
ਇੱਕ ਚੀਜ਼ ਨਾਲ ਇਹ ਆਇਡੈਂਟੀ ਕਾਰਡ ਬਣਾਉਣੇ ਸੀ ਸਕੂਲ
ਆਇਡੈਂਟੀ ਕਾਰਡ ਬਣਨੇ, ਆਇਡੈਂਟੀ ਕਾਰਡ ਜਦੋਂ ਤੁਸੀਂ ਨੋ ਲਿਖਤਾ ਉੱਥੇ ਹਿੰਦੂ ਹੈ, ਆਟੋਮੈਟਿਕਲੀ ਹਿੰਦੂ ਹੋ ਗਿਆ। ਅਸੀਂ ਉਹ ਨਹੀਂ ਚਾਹੁੰਦੇ।
ਪਰ ਜੋ ਇਸ ਵੇਲੇ ਜਿਹੜੇ ਪ੍ਰਿੰਸੀਪਲ ਹੈਗੇ ਰੰਧਾਵਾ ਸਾਹਿਬ, ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਜਿਹੜੇ center ਤੋਂ ਇੱਕ
ਜੇ center ਤੋਂ ਵੀ ਆਇਆ, ਮੈਨੂੰ ਨਹੀਂ ਪਤਾ ਕਿੱਥੋਂ ਆਇਆ ਫਾਰਮ, ਉੱਥੇ ਅ, ਆਪਾਂ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ, ਉੱਥੇ ਪੂਰਾ ਸਿੱਖ ਕਾਲਮ ਭਰਿਆ ਜਾਵੇ।
ਜੇ ਬੱਚੇ ਨੂੰ ਕਾਲਮ ਭਰਨਾ, ਉੱਥੇ ਸਿੱਖ ਭਰਿਆ ਜਾਵੇ, ਉਹਨੇ ਮਾਪਿਓ ਪੂਰੀ ਅਲਰਟ ਹੋ ਕੇ ਫਾਰਮ ਭਰਨ।
ਯੈਸ ਔਰ ਨੋ ਲਿਖਣ ਦੀ ਜ਼ਿਆਦਾ ਜ਼ਰੂਰਤ ਹੈ ਕਿ ਸਿੱਖ ਲਿਖੋ ਨੂੰ
ਉੱਥੇ ਸਿੱਖ ਲਿਖੋ। ਸਿੱਖ ਲਿਖੋ, ਅ, ਸਿੱਖ ਲਿਖ ਕੇ ਟਿਕ ਮਾਰ ਕੀਤਾ ਜਾਵੇ। ਅਸੀਂ ਸਮੁੱਚੀ ਸਿੱਖ ਜਨਤਾ ਨੂੰ ਅਪੀਲ ਕਰਦੇ, ਫਾਰਮ ਅਪਾਰ ਜਿਹੜੀ ਆਈਡੀ ਦੇ ਫਾਰਮ ਭਰਨ ਤੋਂ ਪਹਿਲੇ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ, ਉੱਥੇ ਸਿੱਖ ਸ਼ਬਦ ਲਿਖਿਆ ਜਾਵੇ, ਤਾਂ ਹੀ ਸਾਡੀ ਆਇਡੈਂਟੀਟੀ ਬਣੇਗੀ ਜੀ।
ਅਗਰ ਕੋਈ ਇਸ਼ੂ ਹੈ ਤਾਂ ਉਹਨੂੰ ਸੌਰਟ ਆਊਟ ਕੀਤਾ ਜਾਏਗਾ, that's all.
ਨਹੀਂ ਸਰ, ਤੁਸੀਂ ਸਾਰੇ
ਕੋਈ ਵੀ ਇਸ਼ੂ ਹੋਵੇ ਸਰ, ਜਿਹੜਾ ਵੀ ਹੋਵੇ।
ਅਪਾਰ ਆਈਡੀ ਨੂੰ ਲੈ ਕੇ ਪੇਰੈਂਟਸ ਰੋਸ ਜਤਾ ਰਹੇ ਆ ਕਿ ਕੁਝ ਇਸ਼ੂ ਹੋਇਆ ਸੀ, ਕੀ ਮੈਟਰ ਸੀਗਾ?
ਅਪਾਰ ਆਈਡੀ center ਤੋਂ ਆਇਆ, ਜੋ ਵੀ ਆਇਆ, ਸਾਨੂੰ ਇੰਸਟਰਕਸ਼ਨ ਆਈਆਂ। ਅਗਰ ਕੋਈ ਇਸ਼ੂ ਆਇਆ ਉਹਦੇ ਚ ਉਹਨੂੰ ਸੌਰਟ ਆਊਟ ਕਰ ਲਿਆ ਜਾਏਗਾ, that's ਆਲ।
sir, ਇਹ ਤੁਸੀਂ ਸਾਰਿਆਂ ਦੇ ਕਿੱਦਾਂ, ਮਤਲਬ ਹਿੰਦੂ ਕਿੱਦਾਂ ਲਿਖ ਦਿੱਤਾ, ਸਿੱਖ ਹੋਣ ਤੋਂ ਬਾਅਦ?
ਸਰ, ਕਿਸੇ ਨੂੰ ਕੋਈ ਹਿੰਦੂ ਨਹੀਂ ਲਿਖਿਆ ਹੈ, ਸੱਚ ਨਹੀਂ ਲਿਖਿਆ, ਰਾਈਟ?
ਨਹੀਂ, ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ
ਅਗਰ ਕਿਤੇ ਕਿਸੇ ਦਾ ਰਹਿ ਗਿਆ, ਉਹਨੂੰ ਕਰੈਕਟ ਕੀਤਾ ਜਾਏਗਾ, nothing to worry sir.
Sir, ਕੀ ਨਾਮ ਕੀ ਹੈ ਤੁਹਾਡਾ?
ਸਰ, ਕਰੈਕਸ਼ਨ ਸਰ ਇੱਕ ਜਣੇ ਦੀ ਹੋ ਸਕਦੀ ਹੈ ਸਰ, ਸਾਰੀ ਕਲਾਸ ਦੀ ਕਿੱਦਾਂ ਹੋ ਸਕਦੀ ਹੈ?
ਸਰ, ਨਾਮ ਕੀ ਹੈ ਤੁਹਾਡਾ?
ਹਾਂਜੀ।
ਸਰ, ਇੱਕ ਜਣੇ ਦੀ ਹੋ ਸਕਦੀ, ਸਾਰੇ ਜਣੇ ਦੀ ਕਿੱਦਾਂ ਹੋ ਸਕਦੀ ਹੈ?
ਨਹੀਂ, ਸਾਰਿਆਂ ਦਾ ਜੀ, ਸਾਰਿਆਂ ਨੂੰ ਡਾਟਾ ਹੀ ਨਹੀਂ ਭੇਜਿਆ ਸਰ ਅਜੇ, ਕੀ ਗੱਲ ਕਰਦੇ ਹੋ? ਰਾਈਟ।
ਨਹੀਂ ਨਹੀਂ, ਉਹਨਾਂ ਉਹ ਕਹਿ ਰਹੇ ਨੇ ਕਿ ਸਾਰਿਆਂ ਨੂੰ ਹੀ ਹਿੰਦੂ ਲਿਖ ਦਿੱਤਾ ਗਿਆ।
ਆ ਤੁਹਾਡੇ ਸਾਹਮਣੇ ਇੱਥੇ ਯੈਸ ਲਿਖਿਆ ਆ, ਫਾਰਮ ਚੈੱਕ ਕਰ ਲਓ।
ਸਰ, ਨਾਮ ਕੀ ਹੈ ਜੀ ਆਪਣਾ?
ਇਹ ਤਾਂ ਸਰ ਤੁਸੀਂ ਕਰੈਕਟ ਕੀਤਾ ਜੀ ਹੁਣ, ਇਹ ਤੇ ਹੁਣ ਤੁਸੀਂ ਕਰੈਕਟ ਕੀਤਾ ਨਾ ਸਰ।
ਨਹੀਂ, ਹੁਣ ਨਹੀਂ ਸਰ, ਇਹ ਪਹਿਲਾਂ ਦੇ ਪਿਆ, ਮੇਰੇ ਟੇਬਲ ਤੇ ਪਿਆ, ਰਾਈਟ।
ਨਹੀਂ ਨਹੀਂ, ਸਾਡਾ ਸਵਾਲ ਇਹ ਹੈ ਕਿ ਤੁਸੀਂ ਵੀ ਐਜ਼ ਅ ਸਿੱਖ ਹੋ, ਕਿ ਕਿੱਦਾਂ ਹੋ ਸਕਦਾ, ਮਤਲਬ ਕਿ ਸਾਰਿਆਂ ਦੀ ਹਿੰਦੂ ਕਿੱਦਾਂ ਲਿਖਿਆ ਗਿਆ?
ਸਰ, ਸਾਰਿਆਂ ਦੇ ਨਹੀਂ, ਅਗਰ ਕਿਸੇ ਦੋ ਚਾਰ ਪੰਜ ਕਿਸੇ ਨੇ ਕਿੰਨੇ ਵੀ ਕੇਸ ਰਹਿ ਗਏ, ਉਹਨੂੰ ਕਰੈਕਟ ਕਰ ਲਾਂਗੇ।
ਕਿੰਨੇ ਕੇਸ ਨੇ ਸਰ?
ਕਿੰਨੇ ਕੇਸ ਨੇ ਇੱਦਾਂ ਦੇ?
ਮੈਨੂੰ ਨਹੀਂ ਸਰ।
ਕਿੰਨੇ ਕੇਸ ਨੇ?
ਸਰ, ਨਾਮ ਕੀ ਹੈ ਜੀ ਤੁਹਾਡਾ?
ਪਾਲਿਸੀ ਹੈ ਕਿੱਥੇ ਦੀ ਸਰ? ਪਾਲਿਸੀ ਕਿੱਥੇ ਦੀ ਹੈ ਸਰ?
ਸਰ, ਨਾਮ ਦੱਸ ਦਿਓ ਪਲੀਜ਼ ਇੱਕ ਵਾਰ।
ਸਰ, ਆਪਣਾ ਨਾਮ ਦੱਸ ਦਿਓ, ਸਕੂਲ ਦਾ ਬ੍ਰਾਂਚ ਦੱਸ ਦਿਓ, ਕਿਹੜੀ ਕਿਹੜੀ ਜਗ੍ਹਾ ਤੇ ਹੈ?
ਚਲੋ, thank you sir, thank you, thank you.
Sir, branch ਕਿੱਥੇ ਹੈ, ਨਾਮ ਕਿੱਥੇ ਹੈ?
Thank you, thank you sir, thank you, thank you.